ਪ੍ਰਸ਼ਾਸਕ ਦੇ ਸਲਾਹਕਾਰ ਨੂੰ ਮੁੱਖ ਸਕੱਤਰ ਵਜੋਂ ਨਿਯੁਕਤੀ ਕਰਨ ਤੇ ਜਿਹੜਾ ਬਵਾਲ ਮਚਿਆ ਹੋਇਆ ਹੈ, ਤਾਂ ਵਿਰੋਧੀਆਂ ਨੇ ਕੇਂਦਰ ਸਰਕਾਰ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੇ ਇਲਜ਼ਾਮ ਲਾਏ ਨੇ। ਯਾਨੀ ਕਿ ਕਾਂਗਰਸ ਪਾਰਟੀ ਨੇ ਕੇਂਦਰ ਸਰਕਾਰ ਦੇ ਫੈਸਲੇ ਤੇ ਇਤਰਾਜ਼ ਪ੍ਰਗਟਾਇਆ ਹੈ ਤੇ ਕਿਹਾ ਕਿ ਪੰਜਾਬ ਦੇ ਹੱਕੀ ਦਾਅਵਿਆਂ ਨੂੰ ਕਮਜ਼ੋਰ ਕਰਨ ਦੀ ਕੇਂਦਰ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਤਾਂ ਕੇਂਦਰ ਸਰਕਾਰ ਨੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ। ਸੋ ਆਮ ਆਦਮੀ ਪਾਰਟੀ ਨੇ ਕੇਂਦਰ ਦੇ ਫੈਸਲੇ ਨੂੰ ਪੰਜਾਬ ਨੂੰ ਕਮਜ਼ੋਰ ਕਰਨ ਵਾਲਾ ਦੱਸਿਆ। ਯਾਨੀ ਕਿ ਪੰਜਾਬ ਦੀਆਂ ਵੱਖੋ-ਵੱਖ ਸਿਆਸੀ ਧਿਰਾਂ ਦੁਆਰਾ ਕੇਂਦਰ ਸਰਕਾਰ ਨੂੰ ਆੜੇ ਹੱਥੀਂ ਲਿਆ ਗਿਆ ਤੇ ਸਵਾਲ ਖੜ੍ਹਾ ਕੀਤਾ ਗਿਆ ਹੈ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਭਾਵੇਂ ਕਿ ਭਾਰਤੀ ਜਨਤਾ ਪਾਰਟੀ ਆਪਣਾ ਤਰਕ ਦਿੰਦੀ ਹੋਈ ਜ਼ਰੂਰ ਨਜ਼ਰ ਆਈ, ਲੇਕਿਨ ਇਸ ਮੌਕੇ ਤੇ ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ, ਅਰਸ਼ਦੀਪ ਕਲੇਰ ਸ਼੍ਰੋਮਣੀ ਅਕਾਲੀ ਦਲ ਤੋਂ ਤੇ ਆਮ ਆਦਮੀ ਪਾਰਟੀ ਨੇ ਵੀ ਫੈਸਲੇ ਨੂੰ ਜਿੱਥੇ ਪੰਜਾਬ ਨੂੰ ਕਮਜ਼ੋਰ ਕਰਨ ਵਾਲਾ ਕਰਾਰ ਦਿੱਤਾ ਹੈ, ਤਾਂ ਹੁਣ ਦੇਖਣਾ ਹੋਏਗਾ ਕਿ ਇਸ ਨੂੰ ਲੈ ਕੇ ਹੋਰ ਕੀ ਕੁਝ ਅਹਿਮ ਜਿਹੜੀਆਂ ਸਥਿਤੀਆਂ ਨੇ ਉਹ ਦੇਖਣ ਨੂੰ ਮਿਲ ਸਕਦੀਆਂ ਨੇ। ਭਾਵੇਂ ਕਿ ਭਾਰਤੀ ਜਨਤਾ ਪਾਰਟੀ ਨੇ ਇਹ ਕਲੀਅਰੈਂਸ ਕੀਤੀ ਹੈ ਕਿ ਇਸ ਦੇ ਨਾਲ ਕੋਈ ਅਜਿਹੀ ਗੱਲਬਾਤ ਨਹੀਂ ਹੋਏਗੀ, ਸਿਰਫ ਨਾਂ ਹੀ ਬਦਲਿਆ, ਕੋਈ ਬਦਲਾਅ ਨਹੀਂ ਹੋਇਆ ਹੋਰ ਕੋਈ। ਸਾਰੀਆਂ ਪਾਵਰਾਂ ਰਾਜਪਾਲ ਕੋਲ ਹੀ ਹਨ, ਰਾਜਪਾਲ ਦੀ ਸਲਾਹ ਦੇ ਨਾਲ ਹੀ ਇਹ ਨਿਯੁਕਤੀ ਕੀਤੀ ਗਈ ਹੈ। ਲੇਕਿਨ ਦੂਸਰੀਆਂ ਸਿਆਸੀ ਧਿਰਾਂ ਸਵਾਲ ਖੜੇ ਕਰ ਰਹੀਆਂ ਨੇ ਕੇਂਦਰ ਤੇ।
ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਜਿਹੜਾ ਚੰਡੀਗੜ੍ਹ ਦੇ ਸਲਾਹਕਾਰ ਦਾ ਅਹੁਦਾ ਖਤਮ ਕਰਕੇ ਉੱਥੇ ਚੀਫ ਸੈਕਟਰੀ ਦਾ ਅਹੁਦਾ ਲਾਇਆ ਗਿਆ ਹੈਗਾ, ਇਹ ਪੰਜਾਬ ਨੂੰ ਬਿਲਕੁਲ ਜਿਹੜਾ ਇਹ ਬਰਦਾਸ਼ਤ ਨਹੀਂ ਹੈਗਾ, ਕਿਉਂਕਿ ਚੰਡੀਗੜ੍ਹ ਦੇ ਪ੍ਰਸ਼ਾਸਨਿਕ ਸਿਸਟਮ ਦੇ ਵਿੱਚ ਤਬਦੀਲੀ ਕਰਨਾ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨਾ ਹੈਗਾ। ਔਰ 40 ਸਾਲ ਪੁਰਾਣਾ ਜਿਹੜਾ ਸਿਸਟਮ ਦੇ ਵਿੱਚ ਤਬਦੀਲੀ ਕਰਕੇ ਕੇਂਦਰ ਸਰਕਾਰ ਨੇ ਚੰਡੀਗੜ੍ਹ ਦੇ ਉੱਤੇ ਪੰਜਾਬ ਦੇ ਹੱਕ ਨੂੰ ਜਿਹੜਾ ਆ ਉਹ ਕਮਜ਼ੋਰ ਕੀਤਾ, ਜਿਸ ਨੂੰ ਪੂਰਾ ਪੰਜਾਬ ਕਦੇ ਬਰਦਾਸ਼ਤ ਨਹੀਂ ਕਰ ਸਕਦਾ, ਕਿਉਂਕਿ ਪੰਜਾਬ ਦੇ ਉੱਤੇ ਸਾਰਿਆਂ ਤੋਂ ਪਹਿਲਾ ਹੱਕ ਜਿਹੜਾ ਉਹ ਪੰਜਾਬ ਦਾ ਹੈਗਾ। ਸੋ ਮੈਂ ਇਸ ਕਰਕੇ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਦੀ ਸਰਕਾਰ ਨੂੰ ਬੇਨਤੀ ਕਰਦਾ ਆ ਕਿ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਇਹੋ ਜਿਹਾ ਕੋਈ ਕਦਮ ਚੁੱਕਣ ਤੋਂ ਪਹਿਲਾਂ ਤੁਹਾਨੂੰ ਪੰਜਾਬ ਸਰਕਾਰ ਦੇ ਨਾਲ ਬਿਲਕੁਲ ਗੱਲਬਾਤ ਕਰਨੀ ਚਾਹੀਦੀ ਹੈ, ਸਲਾਹ ਕਰਨੀ ਚਾਹੀਦੀ ਹੈ, ਉਸ ਤੋਂ ਬਾਅਦ ਜਿਹੜਾ ਇਹ ਕਦਮ ਚੁੱਕਣਾ ਚਾਹੀਦਾ ਹੈ।
ਤਾਂ ਇਹ ਮੁੱਖ ਸਕੱਤਰ ਦੀ ਨਿਯੁਕਤੀ ਤੇ ਹੁਣ ਬਵਾਲ ਭਖਦਾ ਹੋਇਆ ਨਜ਼ਰ ਆ ਰਿਹਾ। ਹੋਰ ਤਾਜ਼ਾ ਅਪਡੇਟ ਲੈ ਲੈਣਾ, ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਜੋਸ਼ੀ ਲਾਈਵ ਬਣੇ ਨੇ ਇਸੇ ਖਬਰ ਤੇ ਤਫਸੀਲ ਦੇ ਨਾਲ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਮਨੋਜ ਜੀ, ਕੀ ਕੋਈ ਜਾਣਕਾਰੀ ਹੈ? ਇਹ ਨਿਯੁਕਤੀ ਦਾ ਜਿਹੜਾ ਮਾਮਲਾ ਹੁਣ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ, ਭਾਵੇਂ ਕਿ ਬੀਜੇਪੀ ਇਸ ਨੂੰ ਲੈ ਕੇ ਆਪਣਾ ਸਪਸ਼ਟੀਕਰਨ ਰੱਖ ਚੁੱਕੀ ਹੈ, ਹਰਜੀਤ ਸਿੰਘ ਗਰੇਵਾਲ ਨੇ ਕਲੀਅਰੈਂਸ ਦਿੱਤੀ ਹੈ, ਲੇਕਿਨ ਅਸਲੀਅਤ ਦੇ ਵਿੱਚ ਕਿਹੜੇ-ਕਿਹੜੇ ਤੱਥ ਨੇ ਜੋ ਸਾਹਮਣੇ ਆ ਰਹੇ ਨੇ?
ਬਿਲਕੁਲ ਗੁਰਪ੍ਰੀਤ, ਆਪਾਂ ਗੱਲ ਕਰੀਏ ਤੇ ਜਿਹੜਾ ਇਹ ਫੈਸਲਾ ਕੀਤਾ ਗਿਆ ਹੈ ਚੰਡੀਗੜ੍ਹ ਦੇ ਵਿੱਚ ਜਿਹੜੇ ਸਲਾਹਕਾਰ ਸੀਗੇ, ਐਡਵਾਈਜ਼ਰ ਸੀਗੇ, ਉਹਨਾਂ ਨੂੰ ਚੀਫ ਸੈਕਟਰੀ ਵਜੋਂ ਜਾਣਿਆ ਜਾਵੇਗਾ। ਪਹਿਲੀ ਗੱਲ ਤਾਂ ਇਹੀ ਹੈ ਕਿ ਇਹ ਜਿਹੜਾ ਫੈਸਲਾ ਹੋਇਆ, ਇਹ ਜਿੰਨੇ ਵੀ ਯੂਟੀਜ਼ ਹੈਗੀਆਂ ਨੇ ਦੇਸ਼ ਦੀਆਂ, ਉਹਨਾਂ ਸਾਰਿਆਂ ਵਾਸਤੇ ਹੋਇਆ, ਚਾਹੇ ਉਹ ਅਰੁਣਾਚਲ ਪ੍ਰਦੇਸ਼ ਹੈ, ਚਾਹੇ ਅੰਡੇਮਾਨ ਨਿਕੋਬਾਰ ਹੈਗਾ, ਸਭ ਵਾਸਤੇ ਉਹਨਾਂ ਨੇ ਇਹ ਜਿਹੜੇ ਹੈਗੇ ਨੇ ਆਰਡਰ ਜਾਰੀ ਕੀਤੇ ਨੇ। ਤੇ ਇਹਦੇ ਵਿੱਚ ਅਸੀਂ ਗੱਲ ਕਰਦੇ ਹਾਂ, ਜੇ ਅਸੀਂ ਗੱਲ ਕਰੀਏ ਤਾਂ ਇਹਨੂੰ ਲੈ ਕੇ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸਿਜ਼ Section of Cadre Strength Regulation 1995 ਜਿਹੜੀ ਹੈਗੀ, ਉਹਦੇ ਵਿੱਚ ਸੋਧ ਕੀਤੀ ਹੈ। ਸੋਧ ਕਰਨ ਤੋਂ ਬਾਅਦ ਜਿਹੜਾ ਹੈਗਾ, ਜਿਹੜੇ ਐਡਵਾਈਜ਼ਰ ਸੀਗੇ, ਜਿਹੜੇ ਆਪਾਂ ਕਹਿੰਦੇ ਆ ਜਿਹੜੇ ਪ੍ਰਸ਼ਾਸਕ ਦੇ ਸਲਾਹਕਾਰ ਸੀਗੇ, ਉਹਨਾਂ ਦਾ ਨਾਂ ਹੁਣ ਚੀਫ ਸੈਕਟਰੀ ਵਜੋਂ ਹੋਏਗਾ। ਕਿ ਇਹ ਕਰਨ ਦੇ ਪਿੱਛੇ ਗੱਲ ਜਿਹੜੀ ਆਪਾਂ ਕਰੀਏ, ਪਹਿਲਾਂ ਵੀ 3 ਜੂਨ 1994 ਨੂੰ ਕੇਂਦਰ ਸਰਕਾਰ ਨੇ ਜਿਹੜਾ ਚੀਫ ਕਮਿਸ਼ਨਰ ਦਾ ਅਹੁਦਾ ਖਤਮ ਕਰਤਾ। ਚੀਫ ਕਮਿਸ਼ਨਰ ਹੁੰਦਾ ਚੰਡੀਗੜ੍ਹ ਦੇ ਵਿੱਚ, ਉਹਦਾ ਅਹੁਦਾ ਖਤਮ ਕਰਕੇ ਪ੍ਰਸ਼ਾਸਕ ਦੇ ਸਲਾਹਕਾਰ ਦਾ ਜਿਹੜਾ ਐਡਵਾਈਜ਼ਰ ਦਾ ਜਿਹੜਾ ਅਹੁਦਾ ਤੇ ਕੀਤਾ ਸੀਗਾ ਤੇ ਹੁਣ 40 ਸਾਲ ਬਾਅਦ ਉਹਨੂੰ ਚੀਫ ਸੈਕਟਰੀ ਦੇ ਵਿੱਚ ਤਬਦੀਲ ਕੀਤਾ ਗਿਆ। ਤੇ ਇਹਦੇ ਪਿੱਛੇ ਤਰਕ ਇਹ ਹੈ ਕਿ ਕੋਈ ਬਦਲਾਅ ਨਹੀਂ, ਨਾਮ ਚੇਂਜ ਕੀਤਾ ਗਿਆ ਹੈ। ਜੋ ਜਿਹੜੇ ਆਪਣੇ ਅਧਿਕਾਰੀ ਨੇ ਦੱਸਦੇ ਨੇ, ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਜੋ ਗੱਲ ਆਈ, ਉਹ 'ਚ ਇਹ ਹੈ ਕਿ ਅਧਿਕਾਰੀ ਦਾ ਨਾਮ, ਜਿਹੜੇ ਅਹੁਦੇ ਦਾ ਨਾਂ ਚੇਂਜ ਕੀਤਾ ਗਿਆ ਹੈਗਾ, ਕੋਈ ਨਹੀਂ ਹੋਰ ਹੋਣਾ ਹੈਗਾ। ਤੇ ਦੋ ਅਧਿਕਾਰੀ ਹੋਰ ਜਿਹੜੇ ਨੇ ਆਈਏਐਸ ਅਫਸਰਾਂ ਦੀ ਵੱਡੀ ਹੋਰ ਨਿਯੁਕਤੀ ਕੀਤੀ ਹੈ। ਪਹਿਲਾਂ ਚੰਡੀਗੜ੍ਹ ਦੇ 9 ਆਈਏਐਸ ਅਫਸਰ ਸੀਗੇ, ਹੁਣ ਜਿਹੜੇ ਨੇ ਉਹ 12 ਹੋ ਜਾਣਗੇ। ਤੇ ਕੰਮ ਪਹਿਲਾਂ ਵਾਂਗਣਾ ਹੀ ਰਹੇਗਾ। ਪਹਿਲਾਂ ਵਾਂਗਣਾ ਹੀ ਉਹ ਜਿਹੜੇ ਗਵਰਨਰ ਹੁੰਦੇ ਨੇ ਪੰਜਾਬ ਦੇ, ਜਿਹੜੇ ਚੰਡੀਗੜ੍ਹ ਦੇ ਪ੍ਰਸ਼ਾਸਕ ਹੁੰਦੇ, ਉਹਨਾਂ ਦੀ ਸਲਾਹ ਨਾਲ ਹੀ ਕੰਮ ਕਰਨਗੇ, ਉਹਨਾਂ ਨੂੰ ਹੀ ਜਵਾਬਦੇਹ ਹੋਣਗੇ। ਤੇ ਜਿਸ ਤਰ੍ਹਾਂ ਹੁਣ ਮਿਨਿਸਟਰੀ ਆਫ ਹੋਮ ਅਫੇਅਰ ਜਿਹੜੀ ਨਿਯੁਕਤੀਆਂ ਕਰਦੀਆਂ, ਉਸ ਤਰ੍ਹਾਂ ਨਿਯੁਕਤੀ ਹੋਊਗੀ। ਪਰ ਇਹ ਗੱਲ ਇਹ ਸਾਹਮਣੇ ਆ ਰਹੀ ਹੈਗੀ ਹੈ ਕਿ ਯੂਟੀ ਕੈਡਰ ਸਾਰਾ ਹੋਏਗਾ, ਯੂਟੀ ਕੈਡਰ ਦੇ ਲੋਕ ਹੋਣਗੇ, ਉਹਨਾਂ ਨੂੰ ਲਗਾਇਆ ਜਾਏਗਾ, ਜਿੱਦਾਂ ਕਿ ਪਹਿਲਾਂ ਡੀਐਸਪੀ ਲਗਾਏ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਗੱਲ ਆਈ ਹੈ। ਤੇ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਸ ਨੂੰ ਲੈ ਕੇ ਇਹ ਗੱਲ ਜਿਹੜੇ ਵਿਰੋਧੀ ਕਹਿੰਦੇ ਨੇ ਕਿ ਜੋ ਬੀਜੇਪੀ ਹੈ ਚੁੱਪ ਚਪੀਤੇ ਕਰ ਰਹੀ ਹੈ ਸਭ ਕੁਝ। ਪਰ ਜੋ ਨੋਟੀਫਿਕੇਸ਼ਨ ਜਾਰੀ ਹੋਈ, ਉਹ 'ਚ ਸਪਸ਼ਟ ਲਿਖਿਆ ਗਿਆ ਕਿ ਜਿਹੜੀਆਂ ਇਸ ਨਾਲ ਸੰਬੰਧਿਤ ਧਿਰਾਂ ਹੈਗੀਆਂ ਨੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਚੰਡੀਗੜ੍ਹ ਵਾਸਤੇ ਗੱਲ ਹੋਏਗੀ ਤਾਂ ਜਿਹੜੇ ਪ੍ਰਸ਼ਾਸਕ ਨੇ, ਪੰਜਾਬ ਦੇ ਗਵਰਨਰ ਵੀ ਹੁੰਦੇ, ਚੰਡੀਗੜ੍ਹ ਦੇ ਪ੍ਰਸ਼ਾਸਕ ਵੀ ਹੁੰਦੇ, ਉਹਨਾਂ ਨਾਲ ਗੱਲਬਾਤ ਹੋਈ ਹੋਊਗੀ, ਤਾਂ ਇਹ ਬਦਲਾਅ ਜਿਹੜਾ ਹੈਗਾ ਇਹ ਸਾਰਾ ਕੀਤਾ ਗਿਆ ਹੈਗਾ। ਪਰ ਰਾਜਨੀਤੀ ਹੈ ਦੇਖੋ ਚੰਡੀਗੜ੍ਹ ਨੂੰ ਲੈ ਕੇ ਹੁੰਦੀ ਹੈ, ਕਿਉਂਕਿ ਦਾਅਵਾ ਹੈਗਾ ਉਹ ਰੱਖਣ ਦੀ ਗੱਲ ਆਉਂਦੀ ਹੈ। ਜਦੋਂ ਵੀ ਬੀਜੇਪੀ ਨੇ ਦੇਸ਼ ਦੀ ਸਰਕਾਰ ਕੇਂਦਰ ਵਾਲੀ ਹੈ, ਕਿਸ ਤਰ੍ਹਾਂ ਬਦਲਾਅ ਕਰਦੇ, ਉਹਨੂੰ ਲੈ ਕੇ ਸਵਾਲ ਜਿਹੜੇ ਨੇ ਖੜੇ ਹੁੰਦੇ ਤੇ ਉਸ ਤਰ੍ਹਾਂ ਨਾਲ ਇਹ ਸਵਾਲ ਹੈਗਾ। ਪਰ ਜੋ ਜਿਹੜੇ ਮਾਹਰ ਨੇ, ਉਹਨਾਂ ਦੇ ਕਹਿਣ ਦਾ ਮਤਲਬ ਵੀ ਕੋਈ ਨਹੀਂ, ਸਾਰੇ ਦੇਸ਼ ਦੇ ਵਿੱਚ ਜਿੰਨੀਆਂ ਸਟੇਟਾਂ ਨੇ ਉੱਥੇ ਚੀਫ ਸੈਕਟਰੀ ਦੀ ਪੋਸਟ ਹੈਗੀ ਹੈ, ਚੀਫ ਸੈਕਟਰੀ ਦਾ ਅਹੁਦਾ ਹੈਗਾ ਆ, ਜੇ ਨਾ ਤਨਖਾਹ ਬਦਲਣੀ ਨਾ ਕੁਝ ਹੋਰ ਬਦਲਣਾ, ਸਭ ਕੁਝ ਉਹੀ ਰਹਿਣਾ ਹੈਗਾ। ਉਹ ਚੀਫ ਸੈਕਟਰੀ ਦੇ ਨਾਲ ਆ ਜਿਹੜੇ ਨੂੰ ਜਿਹੜੇ ਐਡਵਾਈਜ਼ਰ ਸੀਗੇ ਸਾਰੇ, ਉਹ ਹੁਣ ਚੀਫ ਸੈਕਟਰੀ ਦੇ ਨਾਮ ਜਿਹੜੇ ਨਾਲ ਹੈ ਉਹ ਜਾਣੇ।
ਪਰ ਵੱਡਾ ਸਵਾਲ ਇਹ ਹੈ ਮਨੋਜ ਜੀ ਕਿ ਆਖਿਰ ਪੰਜਾਬ ਦੇ ਵਿੱਚ ਵੱਖ-ਵੱਖ ਸਿਆਸੀ ਧਿਰਾਂ ਨੂੰ ਅਜਿਹਾ ਕਿਉਂ ਲੱਗਿਆ ਕਿ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ? ਸਪਸ਼ਟ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਇਸ ਚੀਜ਼ ਦਾ ਜ਼ਿਕਰ ਕਰ ਰਹੀ ਹੈ ਕਿ ਚੰਡੀਗੜ੍ਹ ਪੰਜਾਬ ਦਾ ਹੀ ਹੈ। ਉਹਨਾਂ ਨੂੰ ਕਿਉਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਫੈਸਲੇ ਨੇ ਜਿਹੜੇ ਉਹ ਪੰਜਾਬ ਦੇ ਵਿਰੋਧੀ ਹੋ ਸਕਦੇ ਨੇ? ਕਿਉਂਕਿ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਆਲਰੇਡੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਉਸ ਨੂੰ ਲੈ ਕੇ ਕਾਫੀ ਚਿੰਤਤ ਨੇ ਪੰਜਾਬੀ ਕਿ ਪੰਜਾਬ ਦੀ ਯੂਨੀਵਰਸਿਟੀ ਲੇਕਿਨ ਕਿਤੇ ਨਾ ਕਿਤੇ ਸੈਂਟਰ ਦੇ ਹੱਥ ਦੇ ਵਿੱਚ ਜਾ ਰਹੀ ਹੈ।
ਦੇਖੋ ਗੁਰਪ੍ਰੀਤ, ਇਹ ਗੱਲ ਜਿਹੜੀ ਯੂਨੀਵਰਸਿਟੀ ਨਾਲ ਸੰਬੰਧਿਤ ਹੈਗੀ ਆ, ਉਹ ਜਿਹੜੀ ਹੈਗੀ ਆ ਉਪ ਰਾਸ਼ਟਰਪਤੀ ਹੁੰਦੇ, ਚਾਂਸਲਰ ਹੁੰਦੇ ਆ, ਉਹਨਾਂ ਦੇ ਕੋਲ ਜਾਏਗੀ, ਉਹਨਾਂ ਦੇ ਥਰੂ ਗੱਲ ਹੋਣੀ ਹੈ। ਗਵਰਨਰ ਸਾਹਿਬ ਨਾਲ ਗੱਲ ਹੋਏਗੀ, ਪੰਜਾਬ ਸਰਕਾਰ ਨਾਲ ਗੱਲ ਹੋਏਗੀ, ਹਰਿਆਣਾ ਸਰਕਾਰ ਨਾਲ ਗੱਲ ਹੋਏਗੀ, ਉਹ ਬੈਠ ਕੇ ਹੋਣੇ ਵਾਲੇ ਸਾਰੇ ਮਸਲੇ ਆ। ਪਰ ਇਸ ਨੂੰ ਲੈ ਕੇ ਜਿਹੜੀ ਸਪਸ਼ਟ ਗੱਲ ਸਾਹਮਣੇ ਇਸ ਟਾਈਮ ਆ ਰਹੀ ਹੈ, ਉਹਨਾਂ ਨੇ ਗੱਲ ਕਹੀ ਹੈ ਕਿ ਇਹ ਬਿਲਕੁਲ ਬਦਲ ਦਿੱਤਾ ਗਿਆ, ਨਾਮ ਜਿਹੜਾ ਬਦਲ ਦਿੱਤਾ ਗਿਆ ਹੈਗਾ, ਚੀਫ ਸੈਕਟਰੀ ਨੂੰ ਦੇ ਤੌਰ ਤੇ ਕੀਤਾ, ਕਿਉਂਕਿ ਚੀਫ ਸੈਕਟਰੀ ਪੂਰੇ ਦੇਸ਼ 'ਚ ਕੰਮ ਕਰਦੇ ਨੇ, ਹਰ ਸਟੇਟ ਦੇ ਚੀਫ ਸੈਕਟਰੀ ਹੁੰਦੇ ਨੇ, ਤੇ ਉਸ ਤਰ੍ਹਾਂ ਦਾ ਅਹੁਦਾ ਤਿਆਰ ਕੀਤਾ ਗਿਆ। ਪਰ ਹੁਣ ਇਹ ਕਿੱਥੋਂ ਆਉਂਦਾ, ਕਿੱਦਾਂ ਆਉਂਦਾ, ਇਹਦੇ ਪਰ ਵਿਵਾਦ ਹਲੇ ਤਾਂ ਰਹੇਗਾ, ਕਿਉਂਕਿ ਜਦ ਤੱਕ ਸਾਰੀਆਂ ਗੱਲਾਂ ਕਲੀਅਰ ਨਹੀਂ ਹੁੰਦੀਆਂ, ਉਸ ਤੋਂ ਬਾਅਦ ਸਾਰੀ ਗੱਲ ਹੋਊਗੀ। ਤੇ ਆਪਾਂ ਜੇ ਕਰੀਏ, ਇਹਦੇ ਵਿੱਚ ਅਰੁਣਾਚਲ ਪ੍ਰਦੇਸ਼ ਹੈਗਾ, ਉਹਦੇ ਵਿੱਚ ਬਦਲਾਅ ਕੀਤਾ ਗਿਆ, ਗੋਆ ਹੈਗਾ, ਉੱਥੇ ਬਦਲਾਅ ਕੀਤਾ ਗਿਆ ਹੈਗਾ, ਤੇ ਇਸ ਦੇ ਨਾਲ ਨਾਲ ਆਪਾਂ ਕਰੀਏ ਮਿਜ਼ੋਰਮ ਹੈ, ਉੱਥੇ ਬਦਲਾਅ ਕੀਤਾ ਗਿਆ ਹੈਗਾ, ਤੇ ਅੰਡੇਮਾਨ ਨਿਕੋਬਾਰ ਉੱਥੇ ਬਦਲਾਅ ਕੀਤਾ ਗਿਆ, ਚੰਡੀਗੜ੍ਹ ਹੈਗਾ ਉੱਥੇ ਬਦਲਾਅ ਕੀਤਾ ਗਿਆ, ਦਾਦਰਾ ਨਗਰ ਹਵੇਲੀ ਹੈ ਉੱਥੇ ਬਦਲਾਅ ਕੀਤਾ ਗਿਆ, ਰਾਸ਼ਟਰੀ ਰਾਜਧਾਨੀ ਦਿੱਲੀ ਖੇਤਰ ਹੈ, ਉੱਥੇ ਵੀ ਜਿਹੜਾ ਹੈਗਾ ਇਸ ਤਰ੍ਹਾਂ ਦਾ ਬਦਲਾਅ ਜਿਹੜਾ ਦੇਖਣ ਨੂੰ ਉਹ ਆ ਰਿਹਾ ਕਿ ਚੀਫ ਸੈਕਟਰੀ ਜਿਹੜੇ ਨਾਮ ਦੇ ਉੱਪਰ ਜਾਣੇ ਜਾਣਗੇ ਤੇ ਹੋਰ ਜਿਹੜੇ ਅਧਿਕਾਰੀ ਉਹਨਾਂ ਦੀਆਂ ਪੋਸਟਾਂ ਵੀ ਨੋਟੀਫਾਈ ਕੀਤੀਆਂ ਗਈਆਂ, ਉਹਨਾਂ ਨੂੰ ਵਧਾਇਆ ਗਿਆ ਹੈਗਾ।
ਜਿਹੜੇ ਦਰਸ਼ਕ ਨੇ ਉਹਨਾਂ ਨੂੰ ਇਹ ਚੀਜ਼ ਕਲੀਅਰੈਂਸ ਹੋਣੀ ਚਾਹੀਦੀ ਹੈ, ਕਲੈਰਿਟੀ ਹੋਣੀ ਚਾਹੀਦੀ ਹੈ ਕਿ ਜਿਹੜੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਗੱਲਬਾਤ ਕਰ ਰਹੇ ਨੇ ਪੰਜਾਬ ਦੇ ਵੱਖ-ਵੱਖ ਸਿਆਸੀ ਲੋਕ, ਕਿ ਵਾਕਈ ਗਰਾਊਂਡ ਰਿਐਲਿਟੀ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਕੋਈ ਅਸਰ ਪੈ ਸਕਦਾ ਹੈ। ਭਾਵੇਂ ਕਿ ਤੁਸੀਂ ਜਾਣਕਾਰੀ ਸਾਂਝੀ ਕਰ ਰਹੇ ਹੋ ਕਿ ਹੋਰ ਵੀ ਵੱਖ-ਵੱਖ ਥਾਵਾਂ ਤੇ ਜਿਹੜੇ ਨੇ ਇਹ ਜਿਹੜੇ ਨੇ ਅਹੁਦੇ ਨੇ ਉਹ ਖਤਮ ਕੀਤੇ ਜਾ ਰਹੇ ਨੇ, ਗਰਾਊਂਡ ਰਿਐਲਿਟੀ ਕੀ ਹੈ ਜਾਂ ਫਿਰ ਕਾਨੂੰਨ ਕੀ ਕਹਿੰਦਾ ਹੈ ਜਾਂ ਫਿਰ ਨਿਯੁਕਤੀ ਦੇ ਵਿੱਚ ਜਿਹੜੇ ਜਿਹੜੇ ਚੀਜ਼ਾਂ ਵਰਤੀਆਂ ਗਈਆਂ ਨੇ, ਜਿਸ ਹਿਸਾਬ ਦੇ ਨਾਲ ਹਰਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਰਾਜਪਾਲ ਦੇ ਸਲਾਹ ਦੇ ਨਾਲ ਹੀ ਇਹ ਨਿਯੁਕਤੀ ਹੋਈ ਹੈ।
ਲੈਟਰ ਜਿਹੜਾ ਹੈਗਾ ਇਹ 'ਚ ਲਿਖਿਆ ਗਿਆ ਕਿ ਜਿਹੜੇ ਸੰਬੰਧਿਤ ਪੱਖ ਨੇ ਉਹਨਾਂ ਨਾਲ ਵਿਚਾਰ ਵਿਮਰਸ਼ ਕਰਨ ਤੋਂ ਬਾਅਦ ਹੀ ਇਹ ਬਦਲਿਆ ਗਿਆ। ਕਿ ਇਸ ਵਿੱਚ ਸਹੀ ਗੱਲ ਹੈ ਕਿ ਜਦੋਂ ਬਦਲਾਵ ਕੀਤਾ ਹੋਊਗਾ ਤਾਂ ਜੋ ਪੰਜਾਬ ਦੇ ਗਵਰਨਰ ਹੁੰਦੇ ਨੇ, ਚੰਡੀਗੜ੍ਹ ਦੇ ਪ੍ਰਸ਼ਾਸਕ ਰਹਿੰਦੇ ਨੇ ਹਮੇਸ਼ਾ ਹੀ ਉਹ, ਤਾਂ ਉਹਨਾਂ ਦੀ ਜਿਹੜੀ ਸਲਾਹ ਉਹਨਾਂ ਨਾਲ ਕੀਤੀ ਗਈ ਤਾਂ ਹੀ ਇਹ ਬਦਲਿਆ ਗਿਆ ਹੈਗਾ ਨਾਮ। ਨਾਮ ਬਦਲਣ ਦੇ ਵਿੱਚ ਗੱਲ ਕੀਤੀ, ਜਿਹੜੇ ਇਸ ਮਾਹਰ ਨੇ ਉਹਨਾਂ ਨਾਲ ਗੱਲ ਕੀਤੀ, ਉਹਨੇ ਕਿਹਾ ਵੀ ਸਿਰਫ ਪੋਸਟ ਦਾ ਜਿਹੜੀ ਪਹਿਲਾਂ ਐਡਵਾਈਜ਼ਰ ਸੀਗੀ, ਐਡਮਿਨਿਸਟ੍ਰੇਟਿਵ ਐਡਵਾਈਜ਼ਰ ਸੀਗੀ, ਉਹਨਾਂ ਦਾ ਨਾਮ ਹੁਣ ਚੀਫ ਸੈਕਟਰੀ ਹੋਵੇਗਾ ਤੇ ਬਦਲਿਆ ਗਿਆ। ਪਾਵਰਾਂ ਉਹੀ ਰਹਿਣਗੀਆਂ, ਜਵਾਬਦੇਹੀ ਉੱਥੇ ਹੀ ਹੋਏਗੀ। ਪਹਿਲਾਂ ਵੀ ਗਵਰਨਰ ਨੂੰ ਰਿਪੋਰਟ ਕਰਦੇ ਸੀ, ਹੁਣ ਵੀ ਗਵਰਨਰ ਰਿਪੋਰਟ ਕਰਨਗੇ। ਜਿੱਦਾਂ ਸਟੇਟ ਦੇ ਮੁੱਖ ਮੰਤਰੀ ਜਿਹੜੇ ਚੀਫ ਸੈਕਟਰੀ ਹੁੰਦੇ ਉਹ ਮੁੱਖ ਮੰਤਰੀ ਨੂੰ ਰਿਪੋਰਟ ਕਰਦੇ ਨੇ ਤੇ ਉਸ ਤਰ੍ਹਾਂ ਹੀ ਰਹੇਗਾ, ਉਹਦੇ ਨਾਲ ਗਏ। ਪਰ ਇੱਕ ਜਿਹੜਾ ਦੇਸ਼ ਦੇ ਵਿੱਚ ਪੈਟਰਨ ਹੈਗਾ ਆ ਕਹਿੰਦੇ ਨੇ, ਉਹਦੇ ਅੰਡਰ ਲਿਆਉਣ ਵਾਸਤੇ ਕੀਤਾ ਕਿ ਜੇ ਗੱਲ ਹੋਵੇਗੀ ਸਾਰੇ ਚੀਫ ਸੈਕਟਰੀ ਬੁਲਾਏ ਜਾਣ ਤਾਂ ਸਾਰੇ ਚੀਫ ਸੈਕਟਰੀ ਪਹੁੰਚ ਜਾਣਗੇ ਤੇ ਉਹ ਜੇ ਯੂਟੀ ਦੇ ਐਡਵਾਈਜ਼ਰ ਨਹੀਂ ਕਿਹਾ ਜਾਏਗਾ, ਉੱਥੇ ਚੀਫ ਸੈਕਟਰੀ ਤੌਰ ਤੇ ਗੱਲ ਹੋਊਗੀ। ਜਿਹੜੇ ਚੀਫ ਸੈਕਟਰੀ ਹੈ ਉਹਨਾਂ ਕੋਲ ਕੁਝ ਅਧਿਕਾਰ ਆਪਣੇ ਕੋਲ ਤੇ ਬੰਦੇ, ਉਹ ਸ਼ਹਿਰ ਦੇ ਵਿੱਚ ਹੋਰ ਆਪਣੀ ਜਿਹੜੇ ਹੈਗਾ ਅਖਤਿਆਰ ਦੇ ਤੌਰ ਤੇ ਕੰਮ ਕਰਾ ਸਕਦੇ ਹੁੰਦੇ ਨੇ, ਉਹ ਵੀ ਆ ਜਾਏਗਾ। ਤੇ ਜੋ ਮਾਹਰ ਦੱਸਦੇ ਨੇ ਤੇ ਇਸ ਪੋਸਟ ਦੀ ਬਦਲਾਵ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਬਿਲਕੁਲ ਖਦਸ਼ਾ ਲੱਗਦਾ ਕਿ ਅੱਜ ਇੱਕ ਕੀਤਾ, ਕੱਲ੍ਹ ਨੂੰ ਦੂਜਾ ਕੀਤਾ, ਪਰਸੋਂ ਤੀਜਾ ਕੀਤਾ, ਕਿ ਇਹ ਹੈਗਾ ਆਪਣਾ ਜਿਹੜਾ ਵਰਚਸਵ ਵਧਾਉਣ ਵਾਸਤੇ ਗੱਲਾਂ ਜਿਹੜੀਆਂ ਨੇ ਸਾਰੀਆਂ ਕਰਦੇ ਹੋਏ ਦਿਖਾਈ ਦੇ ਰਹੇ ਨੇ। ਵਿਰੋਧੀਆਂ ਦਾ ਇਹ ਹੈਗਾ ਕਿਉਂਕਿ ਪੰਜਾਬ ਦੇ ਉੱਪਰ ਹਰਿਆਣਾ ਵੀ ਇਹ ਦਾਅਵਾ ਠੋਕਦਾ ਹੈ ਤੇ ਆਪਾਂ ਕਹੀਏ ਪੰਜਾਬ ਵੀ ਦਾਅਵਾ ਠੋਕਦਾ ਹੈਗਾ, ਤੇ ਪਹਿਲਾਂ ਵੀ ਕੁਝ ਗੱਲਾਂ ਹੋਈਆਂ ਨੇ ਜਿਨ੍ਹਾਂ ਨੂੰ ਲੈ ਕੇ ਰੌਲਾ ਪਿਆ ਸੀਗਾ ਤੇ ਉਸੇ ਕਰਕੇ ਜਿਹੜਾ ਹੈਗਾ ਖਦਸ਼ਾ ਹੈਗਾ ਆ, ਖਦਸ਼ੇ ਕਾਰਨ ਜਿਹੜਾ ਵਿਰੋਧ ਹੈਗਾ ਆ ਵੀ ਇਸ ਤਰ੍ਹਾਂ ਦੀ ਜਿਹੜੀ ਸਲਾਹ ਹੈਗਾ ਸਾਤੋਂ ਕਿਉਂ ਨਹੀਂ ਪੁੱਛਿਆ ਗਿਆ, ਪੰਜਾਬ ਤੋਂ ਕਿਉਂ ਨਹੀਂ ਪੁੱਛਿਆ ਗਿਆ ਹੈਗਾ ਅਗਰ ਤੁਸੀਂ ਬਦਲਾਵ ਕਰਨਾ ਸੀਗਾ। ਇਹ ਉਹਨਾਂ ਦਾ ਜਿਹੜਾ ਹੈਗਾ ਆ ਆਪਾਂ ਗੱਲ ਕਹੀਏ ਆਰੋਪ ਲਗਾਈਏ ਜਾਂ ਆਪਾਂ ਗੱਲ ਕਹੀਏ ਉਹਨਾਂ ਦਾ ਜਿਹੜੀ ਉਹ ਸਰਕਾਰ ਨੂੰ ਗੱਲ ਦੱਸਣਾ ਚਾਹੁੰਦਾ ਕਿ ਸਾਡੇ ਨਾਲ ਵੀ ਸਲਾਹ ਹੋਣੀ ਚਾਹੀਦੀ ਕਿ ਅਸੀਂ ਵੀ ਇਸ ਪੰਜਾਬ ਚੰਡੀਗੜ੍ਹ ਨੂੰ ਲੈ ਕੇ ਸਾਡੀ ਰਾਜਧਾਨੀ ਹੈਗੀ ਹੈ ਤਾਂ ਸਾਡੇ ਨਾਲ ਵੀ ਗੱਲ ਜਿਹੜੀ ਹੈਗੀ ਹੈ ਉਹ ਹੋਣੀ ਚਾਹੀਦੀ ਹੈ। ਇਸ ਕਰਕੇ ਵਿਰੋਧ ਦਿਖਾਈ ਦੇ ਰਿਹਾ। ਪਰ ਜੋ ਐਕਸਪਰਟਸ ਨੇ ਉਹਨਾਂ ਦਾ ਕਹਿਣਾ ਹੈ ਕਿ ਸਿਰਫ ਨਾਮ ਚੇਂਜ ਹੋਇਆ ਆ, ਜਿਹੜੀਆਂ ਪਾਵਰਾਂ ਨੇ ਔਰ ਜਿਹੜਾ ਉਹਦਾ ਕੰਮਕਾਜ ਹੈ, ਕਾਰਜਸ਼ੈਲੀ, ਉਹ ਪੁਰਾਣੀ ਵਾਲੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਜੀ।
ਠੀਕ ਹੈ ਜੁਸ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਤਫਸੀਲ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਇਸ ਪੂਰੀ ਖਬਰ ਨੂੰ ਲੈ ਕੇ। ਬਹੁਤ ਬਹੁਤ ਤੁਹਾਡਾ ਧੰਨਵਾਦ।